ਕਦੇ ਵੀ ਮੀਡੀਆ ਤੇ ਔਰ ਦੇਸ਼ ਦੀ ਸਰਕਾਰ ਦੀ ਖਰੀਦੀ ਕਲਮ ਦੇ ਉੱਤੇ ਯਕੀਨ ਨਾ ਕਰਿਓ। ਜੇ ਦੇਸ਼ ਦੀ ਸਰਕਾਰ ਦੀਆਂ ਲਿਖਤਾਂ ਤੇ ਯਕੀਨ ਕਰੋਗੇ ਤੇ baba Banta singh ਬਹਾਦਰ ਖਲਨਾਇਕ ਹੈ ਪਰਸ਼ੀਅਨ ਦੇ ਵਿਦਵਾਨਾਂ ਲਈ, ਮੁਗਲਾਂ ਲਈ, ਅਫਗਾਨਾਂ ਲਈ, ਸਿੱਖਾਂ ਦਾ ਪਹਿਲਾ ਬੇਤਾਜ ਬਾਦਸ਼ਾਹ ਨਾਇਕ ਹੈ, ਖਾਲਸਾ ਰਾਜ ਪ੍ਰਗਟ ਕਰਨ ਵਾਲਾ। ਅਬਦਾਲੀ ਦੇ ਲਿਖਾਰੀਆਂ ਤੇ ਯਕੀਨ ਕਰੋਗੇ ਤੇ ਬਾਰਾਂ ਮਿਸਲਾਂ ਵਾਲੇ ਗੁੰਡੇ ਨੇ, ਤੇ ਜੇ ਆਪਣੇ ਇਤਿਹਾਸ ਨੂੰ ਪੜ੍ਹੋਗੇ ਤੇ ਉਹ ਨਾਇਕ ਨੇ ਜਿਨ੍ਹਾਂ ਨੇ ਖਾਲਸਾ ਰਾਜ ਦੇ ਵਜੂਦ ਨੂੰ ਪੱਕਿਆ ਕੀਤਾ। ਜੇ ਅੰਗਰੇਜ਼ਾਂ ਦੀਆਂ ਕਲਮਾਂ ਨੂੰ ਵਾਚੋਗੇ ਜਿਹੜੇ ਬ੍ਰਿਟਿਸ਼ ਅੰਪਾਇਰ ਨਾਲ ਸੰਬੰਧਿਤ ਨੇ, ਯੂਰੋਪੀਅਨ ਦੀ ਗੱਲ ਨਹੀਂ ਕਰਦਾ ਮੈਂ, ਯੂਰਪ ਵਾਲੇ ਤੇ ਜੌਬ ਕਰਦੇ ਰਹੇ ਮਹਾਰਾਜਾ ਰਣਜੀਤ ਸਿੰਘ ਦੇ ਅੰਡਰ। ਤੋ ਮਹਾਰਾਜਾ ਰਣਜੀਤ ਸਿੰਘ ਵੁਮਨਾਈਜ਼ਰ ਹੈ, ਵੇਸਵਾਗਾਮੀ ਹੈ, ਜਨਾਨੀ ਬਾਜ਼ ਹੈ, ਸ਼ਰਾਬੀ ਹੈ, ਉਹਨਾਂ ਇਹੀ ਲਿਖਣਾ ਹੈ। ਖਲਨਾਇਕ ਕਹਿਣਗੇ, ਸਿੱਖਾਂ ਦਾ ਨਾਇਕ ਹੈ। ਇਸ ਰੂਹੇ ਜ਼ਮੀਨ ਨੇ ਦੂਜਾ ਰਾਜਾ ਹੀ ਨਹੀਂ ਪੈਦਾ ਕੀਤਾ ਮਹਾਰਾਜਾ ਰਣਜੀਤ ਸਿੰਘ ਵਰਗਾ। ਇਸੇ ਤਰ੍ਹਾਂ ਹੀ Sant jarnail singh khalsa ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ, ਜਨਰਲ ਸ਼ਬੇਗ ਸਿੰਘ, ਬਾਬਾ ਠਾਰਾ ਸਿੰਘ, ਹੋਰ ਜਿੰਨੇ ਵੀ ਉੱਨੀ ਸੌ ਚੁਰਾਸੀ ਦੇ ਸ਼ਹੀਦ ਨੇ, ਭਾਰਤ ਦੇਸ਼ ਦੀਆਂ ਕਲਮਾਂ ਵਾਚੋਗੇ, ਚੈਨਲ ਵੇਖੋਗੇ, ਉਹ ਖਲਨਾਇਕ ਨੇ ਤੇ ਸਿੱਖਾਂ ਦੇ ਉਹ ਮਰਦ ਨਾਇਕ ਨੇ। ਇਹ ਬੱਚਿਆਂ ਨੂੰ ਤੁਸੀਂ ਆਪ ਸਿਖਾਉਣਾ ਹੈ। ਸਕੂਲਾਂ ਦੀਆਂ ਕਿਤਾਬਾਂ ਵੱਲ ਬਹੁਤਾ ਨਾ ਧਿਆਨ ਦਿਓ, ਬਾਹਰੀ ਐਜੂਕੇਸ਼ਨ ਜਿੰਨੀ ਮਰਜ਼ੀ ਲੈ ਲਓ, ਜਦੋਂ ਆਪਣੇ ਧਰਮ ਬਾਬਤ ਪੜ੍ਹੋਗੇ ਤੇ ਤੁਹਾਨੂੰ ਹੀਣ ਭਾਵਨਾ ਹੀ ਪੜ੍ਹਾਉਣਗੇ, ਉਹ ਢਹਿੰਦੀ ਕਲਾ ਵੱਲ ਹੀ ਲਿਜਾਣਗੇ।